ਨੀਵੀਆਂ ਕਰ ਲਓ, ਨੀਵੀਆਂ ਕਰ ਲਓ।
ਇੱਥੇ ਬਠਿੰਡਾ ਸਰਕਟ ਹਾਊਸ ਹੈੱਡਕੁਆਟਰ ਤੇ ਇੱਥੇ ਮੀਟਿੰਗ ਰੱਖੀ ਹੋਈ ਸੀ, ਜਿਹਦੇ 'ਚ ਸਾਡੇ ਬਲਾਕ ਪ੍ਰੈਜ਼ੀਡੈਂਟ, ਬਲਾਕ ਪ੍ਰਧਾਨ ਤਲਵੰਡੀ ਸਾਬੋ ਦੇ ਚੇਅਰਮੈਨ ਤੇ ਜਿਹੜੇ ਅਹੁਦੇਦਾਰ ਉਹ ਸਾਰੇ ਇੱਥੇ ਬੁਲਾਏ ਹੋਏ ਸੀ ਅੱਜ। ਸੋ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਨਾਲ ਬੈਠ ਕੇ ਵਿਚਾਰ ਚਰਚਾ ਕੀਤੀ। ਬੇਸਿਕਲੀ ਆਮ ਆਦਮੀ ਪਾਰਟੀ ਦੇ ਸਟਰਕਚਰ ਨੂੰ ਇਸ ਬਠਿੰਡਾ ਲੈਵਲ ਤੇ, ਪੂਰੇ ਪੰਜਾਬ ਲੈਵਲ ਤੇ, ਤੇ ਜਿਹੜੀ ਅੱਜ ਮੀਟਿੰਗ ਕਾਲ ਕੀਤੀ ਸੀ ਉਹ ਤਲਵੰਡੀ ਸਾਬੋ ਦੀ ਕੀਤੀ ਸੀ, ਤਲਵੰਡੀ ਸਾਬੋ ਲੈਵਲ ਤੇ, ਤਾਂ ਕਿ ਇਸ ਸਟਰਕਚਰ ਨੂੰ ਸਾਰਿਆਂ ਦੀ ਰਾਏ ਦੇ ਨਾਲ ਅੱਗੇ ਵਧਾਈਏ ਤੇ ਇਹਨੂੰ ਹੋਰ ਮਜ਼ਬੂਤ ਕਰੀਏ।
ਬੀਬਾ ਜੀ, ਕੀ
ਬਲਕਾਰ ਸਿੰਘ ਸਿੱਧੂ ਦੀ ਆਡੀਓ ਵਾਇਰਲ ਹੋਈ ਆ, ਉਹਨਾਂ ਦੇ ਜਿਹੜੀ ਕਾਫੀ ਔਰਤਾਂ ਪ੍ਰਤੀ ਤੇ ਜਿਹੜੇ ਭਾਈਚਾਰਿਆਂ ਪ੍ਰਤੀ ਵੀ ਆਪੱਤੀਜਨਕ
ਨਹੀਂ, ਵੈਸੇ ਮੈਂ ਦੇਖੋ ਇਹ ਆਡੀਓ ਕੋਈ ਸੁਣੀ ਨਹੀਂ ਹੈਗੀ ਹਲੇ, ਇਹ ਮੈਨੂੰ ਤੁਹਾਡੇ ਤੋਂ ਪਤਾ ਲੱਗ ਰਿਹਾ।
ਨਹੀਂ, ਉਹ ਤਾਂ ਬਹੁਤ ਵੱਡੇ ਪੱਧਰ ਤੇ ਵੱਧਦੀ ਹੈ, ਸੁਣੀ ਨਹੀਂ ਤੁਸੀਂ?
ਨਹੀਂ, ਮੈਂ ਸੁਣੀ ਨਹੀਂ।
ਤੁਸੀਂ ਕੀ ਮੰਨਦੇ ਹੋ ਜਿਹੜਾ ਪਰਚਾ ਦਿੱਤਾ ਗਿਆ ਪੱਤਰਕਾਰੀ ਜਿਹੜੇ ਸੱਚ ਬੋਲਣ ਵਾਲਾ ਤੇ ਉਹ ਕੀ ਕੀ ਕਹਿਣਾ ਚਾਹੋਗੇ? ਤੁਹਾਡਾ ਕੀ ਸਪਸ਼ਟੀਕਰਨ ਇਹਦੇ ਵਿੱਚ, ਮਤਲਬ ਕੀ ਪਰਿਕਰਮਾ ਹੈਗੀ ਹੈ ਤੁਹਾਡੀ ਜਿਹੜਾ ਪਰਚਾ ਦਿੱਤਾ ਗਿਆ ਪੱਤਰਕਾਰਾਂ ਤੇ? ਪਹਿਲਾਂ ਪਾਰਟੀਆਂ ਕਰਦੀਆਂ ਸੀ ਜਿਹੜੀਆਂ ਹੈਗੀਆਂ ਸੀ ਰਵਾਇਤੀ, ਤੁਹਾਡੀ ਪਾਰਟੀ ਤਾਂ ਵਧੀਆ ਸੀ।
ਨਹੀਂ, ਪਾਰਟੀ ਇਹਦੇ 'ਚ ਦੇਖੋ, ਮੈਂ ਇਹ ਗੱਲ ਕਹੂੰਗੀ ਕਿ ਪਾਰਟੀ ਅੱਜ ਵੀ ਵਧੀਆ ਹੀ ਹੈ।
ਕਹਿੰਦੇ ਸੱਚੀ ਪਾਰਟੀ ਤੇ ਬੋਲਣ ਵਾਲੇ- ਸੱਚ ਬੋਲਣ ਕਿਵੇਂ ਸਮਝਦੇ ਤੁਸੀਂ?
ਅੱਜ ਵੀ ਵਧੀਆ ਹੀ ਹੈ ਪਾਰਟੀ।
ਮਨਿੰਦਰ ਤੇ ਪਰਚਾ ਹੋਇਆ ਮੈਡਮ, ਉਹਦੇ ਬਾਰੇ ਕੀ
ਪਾਰਟੀ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਹਨਾ ਕਿ ਕਿਸੇ ਸਿਰੇ ਤੋਂ ਪਾਰਟੀ ਨੂੰ ਨਕਾਰ ਦਈਏ ਕਿ ਪਾਰਟੀ ਰੋਂਗ ਕਰ ਰਹੀ ਹੈ। ਪਾਰਟੀ ਨੇ ਜੋ ਚੰਗਾ ਕੀਤਾ ਹੈ, ਜੋ ਅਛਾਈਆਂ ਨੇ, ਉਹ ਤਾਂ ਸਰਕਾਰ ਦੀਆਂ ਦੇਖੋ ਨਾਲ ਨਾਲ ਹੀ ਨੇ।
ਤੁਸੀਂ ਕਿਹਾ ਪਤਾ ਨਹੀਂ ਉਹਨਾਂ ਨੇ ਉਹਨਾਂ ਨੇ ਧੜੇਬੰਦੀ ਦੀ ਵੀ ਪਾਰਟੀ 'ਚ ਗੱਲ ਕੀਤੀ ਹੈ।
ਆਪਾਂ ਇਹ ਨਹੀਂ ਕਰ
ਉਹਨਾਂ ਨੇ ਕਿਹਾ ਇੱਕ ਦਿੱਲੀ ਧੜਾ ਤੇ ਇੱਕ ਪੰਜਾਬ ਦਾ ਧੜਾ, ਮੇਰੀ ਦੋਨਾਂ ਧੜਿਆਂ ਨਾਲ ਹੀ
ਨਹੀਂ, ਐਸਾ ਕੁਝ ਨਹੀਂ ਹੈ। ਇਹ ਤਾਂ ਅਕਸਰ ਹੁੰਦਾ ਰਹਿੰਦਾ ਜਦੋਂ ਕੋਈ ਵੀ ਪਾਰਟੀ ਜਿਹੜੀ ਆ, ਜਿਹਦਾ ਧੁਰਾ ਆਬਵੀਅਸ ਜਿਹੀ ਗੱਲ ਆ ਦਿੱਲੀ ਤੋਂ ਆ, ਉੱਥੇ ਅਕਸਰ ਇਹ ਗੱਲਾਂ ਚੱਲਦੀਆਂ ਨੇ ਕਿ ਬਈ ਇੱਕ ਪੰਜਾਬ ਦਾ ਧੜਾ ਤੇ ਇੱਕ ਦਿੱਲੀ ਦਾ ਧੜਾ, ਜਿਹੜੀ ਇੱਕ ਨੈਸ਼ਨਲ ਪਾਰਟੀ ਹੈ, ਇਹ ਗੱਲਾਂ ਤਾਂ ਬਣੀਆਂ ਆਈਆਂ ਨੇ। ਸੋ ਇਹੋ ਜਿਹਾ ਕੁਝ ਨਹੀਂ ਆ। ਇਹ ਵੀ ਕਲੀਅਰ ਹੁੰਦਾ ਆ ਕਿ ਜਿੱਥੇ ਸਾਡੇ ਨੈਸ਼ਨਲ ਕਨਵੀਨਰ ਬੈਠੇ ਨੇ, ਉੱਥੋਂ ਹੀ ਸਾਨੂੰ ਡਾਇਰੈਕਸ਼ਨਸ, ਆਬਵੀਅਸ ਜਿਹੀ ਗੱਲ ਆ, ਅਸੀਂ ਉੱਥੋਂ ਹੀ ਲਵਾਂਗੇ ਤੇ ਉਹਨਾਂ ਨੂੰ ਨਾਲ ਲੈ ਕੇ ਸਾਰੇ ਇਕੱਠੇ ਹੋ ਕੇ ਤੁਰਾਂਗੇ। ਸੋ ਇਹ ਤਾਂ ਇੱਕ ਗੱਲ ਨਿਕਲ ਕੇ ਆਉਂਦੀ ਆ ਵੀ ਦੋ ਧੜੇ ਨੇ, ਇੱਕ ਦਿੱਲੀ ਹੈ, ਇੱਕ ਪੰਜਾਬ ਆ। ਅੱਜ ਤੱਕ ਨੈਸ਼ਨਲ ਪਾਰਟੀ ਮੈਨੂੰ ਤੁਸੀਂ ਦੱਸ ਦਿਓ ਕਿਹੜੀ?
ਨਹੀਂ, ਐਮਐਲਏ ਦਾ ਕਹਿਣਾ ਇਹ ਗੱਲ ਕੋਈ ਜਾਇਜ਼ ਲੱਗਦੀ ਹੈ ਵੀ ਐਮਐਲਏ ਵੱਲੋਂ ਇਹ ਗੱਲ ਕਹਿਣਾ ਵੀ ਤੁਹਾਡੇ ਆਡੀਓ ਜਿਹੜੀ ਵਾਇਰਲ ਹੋਈ ਉਹਦੇ 'ਚ।
ਕਿਹੜੇ ਐਮਐਲਏ ਨੇ ਕੀ ਮੈਨੂੰ ਮੈਂ ਤੁਹਾਨੂੰ ਦੱਸਿਆ ਨਾ, ਮੈਂ ਆਡੀਓ ਸੁਣੀ ਨਹੀਂ।
ਚਲੋ ਮੀਡੀਆ ਵੱਲੋਂ
ਨੇ ਕਿਹਾ ਬਲਕਾਰ
ਬੀਬਾ ਜੀ,
ਚਲੋ ਮੈਂ ਸੁਣ ਲੂੰਗੀ, ਸੁਣ ਕੇ ਫਿਰ ਤੁਹਾਨੂੰ ਉਹਦਾ ਪ੍ਰਤੀਕਰਮ ਬਾਈ ਮੈਨੂੰ ਸੁਣ ਤਾਂ
ਕਾਰਵਾਈ ਦੀ ਕਾਰਵਾਈ ਦੀ ਮੰਗ
ਨਹੀਂ, ਮੀਡੀਆ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਕਿਵੇਂ ਦੇਖਦੇ ਹੋ?
ਬੀਬਾ ਜੀ, ਮੁੱਖ ਮੰਤਰੀ ਵੱਲੋਂ ਪੰਜਾਬ ਦੇ ਸਾਰੇ ਐਸਐਸਪੀ, ਡੀਸੀ ਦੀ ਮੀਟਿੰਗ ਬੁਲਾਈ ਗਈ ਨਸ਼ੇ ਖਿਲਾਫ ਤੇ ਮੌਜੂਦਾ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਾਂਗਰਸ ਤੇ ਅਕਾਲੀ ਦਲ ਦੇਣਾ ਇਹਨੂੰ ਸਾਹਮਣਾ ਬਹੁਤ ਔਖਾ ਹੋਵੇਗਾ, 2 ਸਾਲ ਦਾ ਸਮਾਂ ਸਾਡੇ ਕੋਲ ਹੈਗਾ, ਅਫਸਰਾਂ ਦੀ ਡਿਊਟੀ ਲਈ ਹੈ, ਕਿਸ ਤਰ੍ਹਾਂ ਲੱਗਦਾ?
ਨਹੀਂ, ਇਹ ਦੇਖੋ ਬਹੁਤ ਸ਼ਲਾਘਾਯੋਗ ਕਦਮ ਆ। ਅੱਜ ਸੀਐਮ ਸਾਹਿਬ ਨੇ ਮੀਟਿੰਗ ਬੁਲਾਈ ਹੈ ਸਾਰੇ ਐਸਐਸਪੀ ਦੀ, ਡੀਸੀਸ ਦੀ, ਤੇ ਕਿਉਂਕਿ ਪੰਜਾਬ ਵੀ ਆਫ ਕੋਰਸ ਪੰਜਾਬ ਦਾ ਧਰਾਤਲ ਵੀ ਇਹੀ ਚਾਹੁੰਦਾ ਵੀ ਅਸੀਂ ਨਸ਼ਿਆਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਨੂੰ ਕੰਟਰੋਲ ਕਰੀਏ, ਇਹਨਾਂ ਨੂੰ ਇੱਥੋਂ ਪੰਜਾਬ ਚੋਂ ਖਤਮ ਕਰੀਏ। ਪੰਜਾਬ ਦਾ ਹਰ ਬੇਸ ਇਹ ਚਾਹੁੰਦਾ ਹੈ। ਤੇ ਆਮ ਆਦਮੀ ਪਾਰਟੀ, ਦੇਖੋ ਮੈਂ ਇੱਕ ਗੱਲ ਅਕਸਰ ਬੋਲਦੀ ਹੁੰਦੀ ਹਾਂ ਵੀ ਕਈ ਚੀਜ਼ਾਂ ਨੂੰ ਲੈ ਕੇ ਹੋ ਸਕਦਾ ਕਿ ਸਰਕਾਰ ਨੂੰ ਸਮਾਂ ਲੱਗ ਗਿਆ ਹੋਵੇ, ਸਰਕਾਰ ਨੂੰ ਟਾਈਮ ਲੱਗ ਗਿਆ ਹੋਵੇ, ਸਰਕਾਰ ਲੇਟ ਹੋ ਗਈ ਹੋਵੇ, ਪਰ ਸਰਕਾਰ ਦੀ ਇੰਟੈਂਸ਼ਨ, ਸਰਕਾਰ ਦੀ ਫਿਤਰਤ, ਸਰਕਾਰ ਦੀ ਸੋਚ ਜਿਹੜੀ ਆ ਉਹ ਮਾੜੀ ਨਹੀਂ ਤੇ ਉਹ ਲੋਕਾਂ ਦੇ ਨਾਲ ਆ। ਜੇ ਨਸ਼ੇ ਬੰਦ ਕਰਨ ਦੀ ਗੱਲ, ਇਹ ਮੁੱਦਾ ਇਲੈਕਸ਼ਨ ਚੱਕਿਆ ਸੀਗਾ ਤਾਂ ਸਰਕਾਰ ਉਹਦੇ ਤੇ ਪੂਰੀ ਤਰ੍ਹਾਂ ਫੁੱਲ ਚੜਾਊਗੀ।
ਕੀ ਮੈਡਮ ਲੱਗਦਾ ਕੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਪੰਜਾਬ ਇੱਕ ਵਾਰ ਫਿਰ ਰੰਗਲਾ ਪੰਜਾਬ ਬਣੇਗਾ? ਕਿਉਂਕਿ ਨਸ਼ੇ ਨੂੰ ਲੈ ਕੇ ਕਾਫੀ ਗੱਲਬਾਤ ਚੱਲ ਰਹੀ ਹੈਗੀ ਹੈ।
ਨਸ਼ਾ ਇੱਕ ਕੋਈ ਇਹਦੇ 'ਚ ਸ਼ੱਕ ਨਹੀਂ ਵੀ ਬੁਰੀ ਤਰ੍ਹਾਂ ਜਕੜਿਆ ਹੋਇਆ, ਪਰ ਇੱਕ ਗੱਲ ਸਾਰਿਆਂ ਨੂੰ ਯਾਦ ਰੱਖਣੀ ਚਾਹੀਦੀ ਵੀ ਨਸ਼ੇ ਦਾ ਜਿਹੜੀ ਸ਼ੁਰੂਆਤ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਾਂ ਨਹੀਂ ਕੀਤੀ ਨਾ। ਉਹ ਤਾਂ ਸਟਾਰਟ ਆ ਜਿਹੜਾ ਵੱਡੀਆਂ ਵੱਡੀਆਂ ਪਾਰਟੀਆਂ ਇੱਥੇ ਰਹਿ ਗਈਆਂ, ਅਕਾਲੀ ਦਲ ਰਹਿ ਗਿਆ, ਕਾਂਗਰਸ ਰਹਿ ਗਈ ਸਭ ਤੋਂ ਵੱਡੀ ਪਾਰਟੀ। ਸੋ ਉਹਨਾਂ ਦੇ ਟਾਈਮ ਤੇ ਨਸ਼ਾ ਪੰਜਾਬ ਦੇ ਵਿੱਚ ਪਸਰਿਆ। ਠੀਕ ਆ, ਉਹਨੂੰ ਕੰਟਰੋਲ ਕਰਨ ਲਈ ਇੱਕ ਢਾਂਚਾ, ਇੱਕ ਸਿਸਟਮ, ਇੱਕ ਸਟਰਕਚਰ, ਇੱਕ ਜਿਹੜਾ ਆ ਚਾਹੀਦਾ ਵਾ।
ਪਰ 2.5 3 ਸਾਲ ਸਾਲ ਚ ਬਿਲਕੁਲ ਵੀ ਕੰਟਰੋਲ ਨਹੀਂ ਵਧਿਆ ਜ਼ਰੂਰ ਹੈ ਜੀ।
3 ਸਾਲ ਬੀਤ ਚੁੱਕੇ ਆ ਜੀ ਦੋ
ਉਹ ਭਰਾਵਾ, 2.5 ਸਾਲ ਤਾਂ ਕੁਝ ਵੀ ਨਹੀਂ ਹੁੰਦੇ।
5 ਸਾਲ ਤਾਂ ਪਿਛਲੇ ਵੀ ਸੀਗੇ।
ਇਹ ਕਿੰਨੇ ਕਿੰਨੇ ਸਾਲ, ਮੈਨੂੰ ਦੱਸੋ, ਕਾਂਗਰਸ ਕਿੰਨੇ ਸਾਲ ਕਿਵੇਂ ਕਿਵੇਂ ਟੈਨਿਓਰ ਲਾ ਲਾ ਸੱਤਾ ਚ ਆਈ ਆ, ਅਕਾਲੀ ਦਲ ਕਿਵੇਂ ਕਿੰਨੇ ਸੱਤਾ 'ਚ ਕਿੰਨੇ ਕਿੰਨੇ ਟੈਨਿਓਰ ਰਹੇ, ਉਹ ਕਿੱਥੇ ਸੀਗੇ?
ਤੁਹਾਡੇ ਮੁਤਾਬਕ ਕਿੰਨੇ ਕਿੰਨੇ ਸਾਲ ਲੱਗ ਸਕਦੇ ਆ? ਕਿੰਨਾ ਸਮਾਂ ਲੱਗ ਸਕਦਾ, ਕਿੰਨਾ ਸਮਾਂ ਲੱਗ ਸਕਦਾ ਤੁਹਾਡੇ ਮੁਤਾਬਕ ਜੀ ਵੀ ਨਸ਼ੇ ਨੂੰ?
ਨਹੀਂ, ਇਹਨਾਂ ਚੀਜ਼ਾਂ ਦਾ ਦੇਖੋ ਕੋਈ ਸਮਾਂ ਆਪਾਂ ਕਹਿ ਦਈਏ ਵੀ ਮੈਂ ਅੱਜ ਤੁਹਾਨੂੰ ਕਹਿ ਦਾਂ ਵੀ ਮਹੀਨਾ 2 ਮਹੀਨਿਆਂ 'ਚ ਇਹ ਗੱਲਾਂ ਦੇ ਕੋਈ ਸਮੇਂ ਨਹੀਂ ਹੁੰਦੇ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਤਾਂ 3 ਮਹੀਨੇ ਦਾ ਟਾਈਮ ਦਿੰਦਾ ਸੀਗਾ ਜੀ।
ਜੇ ਇਹਨਾਂ ਗੱਲਾਂ ਦੇ ਆਪਾਂ ਸਮੇਂ ਮਿੱਥ ਕੇ ਚੱਲਦੇ ਹੁੰਦੇ ਤਾਂ ਹੁਣ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨਾਂ ਚੀਜ਼ਾਂ ਨੂੰ ਕੰਟਰੋਲ ਕੀਤਾ ਹੁੰਦਾ।
ਇਲੈਕਸ਼ਨਾਂ ਤੋਂ ਪਹਿਲਾਂ ਤਾਂ ਕਿਹਾ ਜਾਂਦਾ ਜੀ।
ਮਤਲਬ ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਛੋਟੀ ਜਿਹੀ, ਮੰਨ ਲਓ ਲੋਕਲ ਲੈਵਲ ਤੇ ਕਿਸੇ ਨਸ਼ੇ ਤਸਕਰ ਨੂੰ ਕਹਿ ਕੇ ਛੋਟੇ ਜਿਹੇ ਨੂੰ ਪਿੰਡ 'ਚ ਹੀ ਆਪਾਂ ਚੁਕਾ ਦਿੰਦੇ ਆ ਵੀ ਤੁਸੀਂ ਇਹਨੂੰ ਲੈ ਜਾਓ ਜੀ ਚੱਕ, ਤਾਂ ਵਿਦਨ ਮੀਨ ਟਾਈਮ ਘੰਟੇ 2 ਘੰਟਿਆਂ ਦੇ ਵਿੱਚ ਸਾਰੇ ਪਿੰਡ ਵਾਲੇ ਕਹਿੰਦੇ ਵੀ ਸਾਡਾ ਮੁੰਡਾ ਤਾਂ ਬੇਕਸੂਰ ਹੈ, ਇਹਨੂੰ ਛੱਡ ਦਿਓ।
ਇਲੈਕਸ਼ਨ
ਸੋ ਗੱਲ ਇੱਕ ਨਹੀਂ ਹੁੰਦੀ, ਹਰ ਕਿਸੇ ਦੇ ਸੈਂਟੀਮੈਂਟਸ ਨੂੰ ਧਿਆਨ 'ਚ ਰੱਖਣਾ, ਜਿਹੜੇ ਤੁਹਾਡੇ ਵੋਟਰ ਸਪੋਰਟਰ ਨੇ, ਜਿਨ੍ਹਾਂ ਨੇ ਤੁਹਾਨੂੰ ਇੰਨਾ ਮਾਣ ਦਿੱਤਾ, ਜਿਨ੍ਹਾਂ ਨੇ ਸਰਕਾਰ ਬਣਾਈ, ਉਹਨਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਣਾ, ਪਲੱਸ ਨਸ਼ੇ ਨੂੰ ਜਿਹੜਾ ਕੰਟਰੋਲ ਕਰਨਾ, ਉਹਨਾਂ ਨੂੰ ਕਿਵੇਂ ਨੱਥ ਮਾਰਨੀ ਹੈ, ਇਹ ਸਾਰੀਆਂ ਚੀਜ਼ਾਂ ਨੂੰ ਨਾਲ ਲੈ ਕੇ ਸਰਕਾਰ ਮੀਨਸ ਬਹੁਤ ਵੱਡੀ ਜ਼ਿੰਮੇਵਾਰੀ।
ਆ ਮੋਬਾਈਲ
ਬੀਬਾ ਜੀ, ਇੱਕ ਜੱਜਲ ਪਿੰਡ ਦੇ ਲੋਕ ਸਰਪੰਚ ਆਏ ਸੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਬਠਿੰਡੇ।
ਨਹੀਂ, ਪਾਰਟੀ ਕਨਵੀਨਰ ਵੱਲੋਂ ਪਹਿਲਾਂ ਬਿਆਨ ਦਿੱਤੇ ਗਏ ਸੀ ਇਲੈਕਸ਼ਨ ਤੋਂ ਪਹਿਲਾਂ।
ਕਹਿੰਦੇ ਪਿੰਡ ਦੇ ਹਲਕੇ ਦੇ ਲੋਕ ਐਮਐਲਏ ਹੈਗੇ, ਉਹ ਸਾਡੇ ਕੰਮ ਨਹੀਂ ਹੋਣ ਦਿੰਦੇ, ਸੜਕਾਂ ਨਹੀਂ ਬਣਾਉਣ ਦਿੰਦੇ, ਟਾਈਲਾਂ ਦੀ ਫੈਕਟਰੀ ਕਹਿੰਦੇ ਸੁਖਰਾਜ ਬੱਲ ਕਹਿੰਦਾ ਸਾਡੇ ਤੋਂ ਲਓ ਸਮਾਨ ਲਓ।
ਬਾਈ ਜੀ, ਦੇਖੋ, ਐਂ ਤਾਂ ਕੋਈ ਕੁਛ ਮਰਜ਼ੀ ਕਹੀ ਜਾਵੇ, ਠੀਕ ਹੈ। ਸਾਡੇ ਵਰਕਰਾਂ ਨੇ, ਸਾਡੇ ਜਿਨ੍ਹਾਂ ਨੇ ਪਾਰਟੀ ਨੂੰ ਖੜਾ ਕੀਤਾ, ਜਿਹੜੇ ਪਾਰਟੀ ਨੂੰ ਇੱਥੋਂ ਤੱਕ ਲੈ ਕੇ ਆਏ ਨੇ,
ਆ ਫੋਨ ਕੀ ਚੱਲੀ ਬੰਦ ਕਰ ਲਓ ਪਲੀਜ਼ ਯਾਰ, ਬੰਦ ਕਰ ਲਓ ਨਾ ਯਾਰ।
ਹੂੰ
ਕਿਹਦਾ ਯਾਰ?
ਜਿਨ੍ਹਾਂ ਨੇ ਪਾਰਟੀ ਜਿਹੜੇ ਇੱਥੋਂ ਤੱਕ ਲੈ ਕੇ ਆਏ, ਹੁਣ ਪਿੰਡ ਦੇ ਵਿੱਚੋਂ ਜਿਨ੍ਹਾਂ
ਹੂੰ
ਤੇਰਾ ਹੀ ਬਾਈ
ਨੇ ਪਾਰਟੀ ਲਈ ਜਿਹੜੇ ਜੁੱਤੀਆਂ ਘਸਾਉਂਦੇ ਮਰ ਗਏ, ਮੇਰਾ ਤਾਂ ਸਿਰਫ ਇੰਨਾ ਕੁ ਮੈਸੇਜ ਆ ਸਾਰਿਆਂ ਨੂੰ ਵੀ ਜਿਹੜੇ ਵੀ ਸਰਪੰਚ ਚੁਣੇ ਗਏ ਨੇ, ਆਬਵੀਅਸਲੀ ਇੱਕ ਸਰਪੰਚ ਚੁਣਨਾ ਪਿੰਡ ਵਾਲਿਆਂ ਨੇ ਚੁਣਿਆ, ਇੱਕ ਬਹੁਤ ਵੱਡੀ
ਹੂੰ ਹੂੰ
ਆ ਘਰੇ ਫੜੀ ਜਾ,
ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ 'ਤੇ ਦਿੱਤੀ। ਸੋ ਉਹਨਾਂ ਸਰਪੰਚਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਾਰੇ ਵਲੰਟੀਅਰਸ ਨੂੰ ਨਾਲ ਲੈ ਕੇ ਚੱਲਣ, ਪਲੱਸ ਸਾਡੇ ਵਲੰਟੀਅਰਸ ਦੀ ਵੀ ਸਾਰਿਆਂ ਦੀ, ਜਿਨ੍ਹਾਂ ਨੇ ਫੁੱਲ ਚੜਾਏ ਆ, ਜਿਨ੍ਹਾਂ ਨੇ ਕਿਹਾ ਵੀ ਸਾਡੇ ਆਹ ਸਰਪੰਚ ਹੋਣੇ ਚਾਹੀਦੇ ਆ ਜੀ, ਉਹਨਾਂ ਸਰਪੰਚਾਂ ਨੂੰ ਨਾਲ ਲੈ ਕੇ ਇਕੱਠੇ ਸਾਂਝੇ ਕੰਮ ਕਰਨ।
ਬੰਦ ਕਰ ਦੇ ਤੂੰ ਬੁੱਝ ਕੇ ਦੇਖ, ਬੰਦ ਕਰ, ਪਤਾ ਨਹੀਂ ਕਿੱਥੇ ਚੱਲ, ਅੰਦਰ ਕਰਕੇ ਕਰ ਦੇ।
ਮੈਂ ਤਾਂ ਇੱਕ ਗੱਲ, ਮੇਰੇ ਖਿਆਲ 60 ਪਿੰਡਾਂ ਦੇ ਵਿੱਚੋਂ 35-40 ਪਿੰਡ ਐਸੇ ਹੋਣਗੇ ਜਿਨ੍ਹਾਂ ਦੇ ਵਿੱਚ ਮੈਂ ਬਹੁਤ ਸਾਰੀ ਗਲੀਆਂ ਦੇ, ਨਾਲੀਆਂ ਦੇ, ਧਰਮਸ਼ਾਲਾ ਦੇ ਨੀਂਹ ਪੱਥਰ ਰੱਖੇ ਨੇ ਜਾ ਜਾ ਕੇ। ਤੇ ਉਹਨਾਂ ਨੂੰ ਇੱਕ ਗੱਲ ਕਹੀ ਆ, ਮੈਂ ਕਿਹਾ ਵੀ ਪਿਛਲੇ ਜਿਹੜਾ ਰਿਵਾਜ ਹੁੰਦਾ ਸੀ ਪਿਛਲੀਆਂ ਸਰਕਾਰਾਂ ਵਾਲਾ ਵੀ ਫਲਾਣੇ ਦੀ ਗਲੀ ਛੱਡ ਦਿਓ, ਧਿਉਂਕੇ ਦੀ ਗਲੀ ਛੱਡ ਦਿਓ, ਇਹਨੂੰ ਤਾਂ ਉਧਰ ਪਾਸੇ ਵੋਟਾਂ ਪਾਈਆਂ ਨੇ, ਇਹੋ ਜਿਹਾ ਕੁਝ ਨਹੀਂ ਕਰਨਾ। ਮੈਂ ਕਿਹਾ ਜੇ ਦੋ ਰਦੇ ਵੱਧ ਲਾਉਣੇ ਪੈਂਦੇ ਤਾਂ ਦੋ ਰਦੇ ਵੱਧ ਲਾ ਦਿਓ, ਗਲੀ ਇੱਕ ਪਿੰਡ ਦੇ ਇੱਕ ਪਾਸੇ ਤੋਂ ਸ਼ੁਰੂ ਕਰਕੇ ਦੂਜੇ ਪਾਸੇ ਨੂੰ ਪੂਰੀ ਕਰ ਦਿਓ, ਮੈਨੂੰ ਪਿੰਡ ਚੋਂ ਕਿਸੇ ਦਾ ਲਾਂਭਾ ਨਾ ਆ ਜਾਏ। ਸੋ ਅਸੀਂ ਇੱਕ ਤਰ੍ਹਾਂ ਦੀ ਉਸਾਰੂ ਸੋਚ ਲੈ ਕੇ ਅੱਗੇ ਵਧ ਰਹੇ ਹਾਂ। ਇਹੋ ਜਿਹਾ ਕੁਝ ਨਹੀਂ ਆ ਕਿ ਕਿਸੇ ਨੂੰ ਕੋਈ ਅਸੀਂ ਪਿੱਛੇ ਸੱਟੀਏ, ਕਿਸੇ ਨੂੰ ਬੈਕਫੁੱਟ ਤੇ ਲੈ ਕੇ ਜਾਈਏ, ਦੂਰ ਦੂਰ ਤੱਕ।
ਤੁਸੀਂ ਆਡੀਓ ਦੀ ਆਡੀਓ
ਪੱਧਰ ਤੇ ਚੇਅਰਮੈਨ ਲਾਏ ਜਾ ਰਹੇ ਆ, ਕਾਫੀ ਲੇਟ ਨਹੀਂ ਹੋ ਗਏ ਤੁਸੀਂ? 3 ਸਾਲ ਹੋ ਗਏ।
ਮੈਂ ਤਾਂ ਪਹਿਲਾਂ ਕਿਹਾ ਤੁਹਾਨੂੰ ਵੀ ਕਈ ਗੱਲਾਂ ਦੇ ਵਿੱਚ ਹੈਗਾ ਕਿ ਸਰਕਾਰ ਡਿਲੇ ਆ, ਪਰ ਸਰਕਾਰ ਦੀ ਸੋਚ, ਸਰਕਾਰ ਦੀ ਫਿਤਰਤ ਦੇ ਵਿੱਚ ਕੋਈ ਫਰਕ।
ਤੁਸੀਂ ਕਿਹਾ ਆਡੀਓ ਸੁਣੀ ਨਹੀਂ ਤੁਸੀਂ, ਸਰਕਾਰ ਚੋਂ ਇੰਨੀਆਂ ਏਜੰਸੀਆਂ ਨੇ, ਇੰਨੇ ਸੋਰਸ ਹੁੰਦੇ ਨੇ, ਪਰ ਉਹਨਾਂ ਨੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਦੇ ਖਿਲਾਫ ਬਹੁਤ ਆਪੱਤੀ ਹੈ।
ਭਰਾਵਾ, ਸੁਣ ਲੂੰਗੀ ਮੈਂ। ਮੈਂ ਸੁਣ ਲੂੰਗੀ, ਤੁਸੀਂ ਇੰਨਾ ਕਹਿ ਰਹੇ ਹੋ, ਮੈਂ ਸੁਣ ਲੂੰਗੀ, ਮੈਂ ਸੁਣੀ ਨਹੀਂ।
ਤੁਸੀਂ ਕਿਹਾ ਟਾਈਮ ਘੱਟ ਹੈਗਾ, ਤੁਸੀਂ ਇਹ ਨਹੀਂ ਕਹਿੰਦੇ ਇੱਕ ਮੌਕਾ ਹੋਰ ਦਿਓ ਸਾਨੂੰ?
ਹਾਂਜੀ।
ਵੀ ਮੌਕਾ ਦੁਬਾਰਾ ਮੰਗ ਰਹੇ ਹੋ ਕਿ ਮਤਲਬ ਇਸੇ
ਤੁਸੀਂ ਕਿਹਾ ਟਾਈਮ ਘੱਟ ਮੌਕਾ ਦੁਬਾਰਾ ਨਹੀਂ ਮੰਗ ਰਹੇ, ਕਿਤੇ ਇੱਕ ਮੌਕਾ ਹੋਰ ਟਾਈਮ ਘੱਟ ਆ ਤੁਸੀਂ।
ਨਹੀਂ, ਮੈਂ ਨਹੀਂ, ਮੈਂ ਇਹ ਗੱਲ ਕਦੋਂ ਕਹੀ ਵੀ ਟਾਈਮ?
ਨਹੀਂ, ਉਹ ਤੁਹਾਡੇ ਤੋਂ ਪੁੱਛਦਾ ਹੈ ਵੀ ਹੋਰ ਟਾਈਮ ਚਾਹੀਦਾ ਕਿ
ਇਲੈਕਸ਼ਨਾਂ ਵੇਲੇ ਕਿਹਾ ਸੀਗਾ ਵੀ 3 ਮਹੀਨਿਆਂ 'ਚ ਅਸੀਂ ਨਸ਼ੇ ਖਤਮ ਕਰ ਦਿਆਂਗੇ ਜੀ, ਹੁਣ 3 ਸਾਲ ਹੋ ਗਏ।
ਨਹੀਂ, ਇਹ ਨਹੀਂ ਗੱਲਾਂ ਹੁੰਦੀਆਂ। ਦੇਖੋ ਤੁਸੀਂ, ਇੱਕ ਗੱਲ ਮੈਂ ਹੋਰ ਕਵਾਂ, ਜੇ ਸਾਡੀ ਸਰਕਾਰ ਨੇ ਇਹ ਕਿਹਾ ਵੀ ਸਰਕਾਰ ਬਣਦਿਆਂ ਸਾਨੂੰ ਬਿਜਲੀ ਦੇ ਬਿੱਲ ਮਾਫ ਕਰ ਦਿਆਂਗੇ, ਕੀਤੇ ਆ ਕਿ ਨਹੀਂ ਕੀਤੇ?
ਨਹੀਂ, ਅਸੀਂ ਤਾਂ ਕਹਿੰਦੇ ਵੀ ਜਿਹੜਾ ਵਾਅਦਾ ਕੀਤਾ ਸੀ 3 ਮਹੀਨਿਆਂ 'ਚ ਖਤਮ ਕਰਾਂਗੇ।
ਨਹੀਂ, ਇਹ ਵੀ ਵਾਅਦਿਆਂ ਚੋਂ ਹੀ ਆ ਨਾ। ਮੈਂ ਤਾਂ ਤੁਹਾਨੂੰ ਕਿ ਪਹਿਲਾਂ ਹੀ ਗੱਲ ਕਹੀ ਆ ਵੀ ਵਾਅਦੇ ਪੂਰੇ ਕਰਨ ਨੂੰ ਮੈਂ ਮੰਨ ਸਕਦੀ ਆ ਵੀ ਕਈ ਵਾਅਦਿਆਂ ਦੇ ਵਿੱਚ ਸਰਕਾਰ ਲੇਟ ਆ, ਕਈ ਵਾਅਦਿਆਂ ਦੇ ਵਿੱਚ ਕਮੀਆਂ ਪੇਸ਼ੀਆਂ ਹੋ ਗਈਆਂ, ਰਹਿ ਗਈਆਂ ਹੋਣਗੀਆਂ, ਉਹਨਾਂ ਨੂੰ ਪੂਰੇ ਕਰਾਂਗੇ। ਨਾਲੇ ਨੋਟ ਕਰ ਲਿਓ, ਉਹਨਾਂ ਨੂੰ ਪੂਰੇ ਕਰਾਂਗੇ, ਪਰ ਕਿਤੇ ਵੀ ਇਹ ਨਹੀਂ ਵੀ ਸਰਕਾਰ ਦੀ ਸੋਚ ਦੇ ਵਿੱਚ ਫਰਕ ਆ।
ਠੀਕ।
ਕਿ ਪਹਿਲਾ ਵਿਧਾਇਕ ਆ ਤਲਵੰਡੀ ਸਾਬੋ ਦਾ, ਠੀਕ ਹੈ, ਜਿਹੜੇ ਅੱਜ ਤੱਕ ਤੋਹਮਤਾਂ ਲੱਗਦੀਆਂ ਸੀਗੀਆਂ ਕਿ ਗੁੰਡਾ ਟੈਕਸ, ਫਲਾਨਾ ਟੈਕਸ। ਹੁਣ ਮੇਰੀ ਸਾਰੇ ਮੀਡੀਆ ਨੂੰ ਬੇਨਤੀ ਆ ਵੀ ਹੁਣ ਤੁਸੀਂ ਇਹਨੂੰ ਦੱਬ ਕੇ ਚਲਾਇਆ ਕਰੋ। ਅੱਜ ਤੱਕ CSR ਦਾ ਕਿਸੇ ਪਿਓ ਦੇ ਪੁੱਤ ਨੇ ਹਿਸਾਬ ਨਹੀਂ ਮੰਗਿਆ ਸੀ ਉਹਨਾਂ ਤੋਂ, ਪਹਿਲੀ ਵਾਰੀ ਹੋਇਆ।
ਲੱਗਦਾ ਦੇਰੀ ਹੋ ਗਈ 3 ਸਾਲ ਤੋਂ ਤੁਸੀਂ ਵੀ ਚੁੱਪ ਰਹੇ।
3 ਸਾਲ ਹੋ ਗਏ ਮੈਨੂੰ, ਪਿਛਲੇ 5 ਸਾਲ ਹੋ ਗਏ ਮੈਨੂੰ, ਮੇਰੀ ਸਰਕਾਰ ਨਹੀਂ ਸੀ, ਮੇਰੀ ਆਵਾਜ਼ ਨਹੀਂ ਜਾਂਦੀ ਸੀ ਮੰਚ ਤੱਕ।
ਕਹਿੰਦੇ ਘਪਲੇ ਬਹੁਤ ਹੋਇਆ।
3 ਸਾਲ ਹੋ ਗਏ ਮੈਨੂੰ ਲਗਾਤਾਰ। ਮੈਨੂੰ ਦੱਸੋ ਕਿਹੜਾ ਸੈਸ਼ਨ ਆ ਵਿਧਾਨ ਸਭਾ ਦੀ ਜਿਹਦੇ ਚ ਮੈਂ ਨਹੀਂ ਆਵਾਜ਼ ਚੱਕੀ?
ਕਹਿੰਦੇ ਬਿੱਲ ਵਧਾ ਵਧਾ ਕੇ ਦਿੱਤੇ ਗਏ ਹੈਗੇ ਜੀ ਉਹਨਾਂ ਵੱਲੋਂ।
ਦਿੱਤੇ ਗਏ ਆ ਜੀ, ਕੋਈ ਸ਼ੱਕ ਨਹੀਂ ਇਹਦੇ ਚ।
ਕੋਈ ਗੱਲਬਾਤ ਹੋਈ ਹੈ ਕੋਈ ਅਧਿਕਾਰੀ ਨਾਲ? ਹੁਣ ਜਾਂਚ ਕਮੇਟੀ ਬਿਠਾਈ ਹੋਈ, ਦੱਸੋ।
ਨਹੀਂ, ਆ ਗੱਲਬਾਤ ਤਾਂ ਹੁਣ ਕਰਨਗੇ ਨਾ, ਮਤਲਬ ਇਸੇ ਗੱਲ ਤੇ ਲੱਗੇ ਹੋਏ ਆ ਕਿ ਸਾਡੇ ਜੋ ਸਾਡਾ ਹੱਕ ਬਣਦਾ, ਜੋ ਸਾਡੇ ਪਿੰਡਾਂ ਦਾ ਹੱਕ ਬਣਦਾ, ਉਹ ਸਾਡੇ ਪਿੰਡਾਂ ਦਾ ਹੱਕ ਸਾਡੇ ਪਿੰਡਾਂ ਨੂੰ ਦਿਓ।
ਜਗਰੂਪ
100 ਕਿਲੋਮੀਟਰ ਦੇ ਦਾਇਰੇ 'ਚ CSR ਲੱਗਣਾ ਹੁੰਦਾ ਤੇ ਜੇ 100 ਕਿਲੋਮੀਟਰ ਦੇ ਦਾਇਰੇ 'ਚ CSR refinery ਲਾ ਦੇਣਾ ਤਾਂ ਸਾਨੂੰ ਪੰਜਾਬ ਗਵਰਨਮੈਂਟ ਦੀ ਵੀ ਉਹਨਾਂ ਤੋਂ ਫੰਡ ਲੈਣ ਦੀ ਵੀ ਜ਼ਰੂਰਤ ਨਹੀਂ ਪਊਗੀ। ਬਸ ਇਸ ਤਰੀਕੇ ਨਾਲ ਉਸਾਰੂ ਕੰਮ ਹੋਣਗੇ। ਪਰ ਅੱਜ ਤੱਕ ਦੁੱਖ ਇਸ ਗੱਲ ਦਾ ਰਿਹਾ ਵੀ ਜਿੰਨੇ ਵੀ ਆਏ, ਜਿਨ੍ਹਾਂ ਨੇ ਵੀ ਨੁਮਾਇੰਦਗੀ ਕੀਤੀ, ਜਿਨ੍ਹਾਂ ਨੇ ਵੀ ਸਰਕਾਰ ਚਲਾਈ, ਕਦੇ ਇਸ ਗੱਲ ਤੇ ਸਵਾਲ ਨਹੀਂ ਖੜਾ ਕੀਤਾ।
ਇਸ ਗੱਲ ਦਾ ਬਹੁਤ ਵੱਡਾ ਦੁੱਖ।
ਜਗਰੂਪ ਸਿੰਘ ਗਿੱਲ ਜੀ ਦੀ ਨਾਰਾਜ਼ਗੀ ਦੂਰ ਹੋ ਗਈ?
ਨੂੰ ਲੈਣਾ ਚਾਹੀਦਾ, ਕੇਂਦਰ ਸਰਕਾਰ ਦਾ ਪ੍ਰੋਜੈਕਟ ਹੈ, ਰਿਫਾਈਨਰੀ ਹੈਗਾ ਸਰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਉਂ ਨਹੀਂ ਕੀਤਾ ਇਹ?
ਨਹੀਂ, ਇਹਨਾਂ ਨੂੰ ਵੀ ਮਤਲਬ ਆਬਵੀਅਸਲੀ ਕਿੰਨੇ ਵਾਰੀ ਰਿਟਨ 'ਚ ਵੀ ਦਿੱਤਾ ਹੋਇਆ ਹੈਗਾ, ਸੋ ਸਟੈਪ ਬਾय ਸਟੈਪ ਚੀਜ਼ਾਂ ਹੋ ਰਹੀਆਂ।
ਜਗਰੂਪ ਸਿੰਘ ਗਿੱਲ ਨਾਰਾਜ਼ ਸੀਗੇ, ਹੁਣ ਨਾਰਾਜ਼ਗੀ ਦੂਰ ਹੋ ਗਈ?
ਨਹੀਂ ਬਾਈ ਜੀ, ਮੈਨੂੰ ਨਹੀਂ ਪਤਾ ਕਿਉਂ।
ਠੀਕ।